ਜੇ ਇਹ ਇਨਵੈਸਟੀਗੇਸ਼ਨ ਅੱਗੇ ਵਧੀ ਤਾਂ ਫਿਰ ਅਲਟੀਮੇਟਲੀ ਇਹ ਗੱਲ ਬਾਦਲ ਪਰਿਵਾਰ ਤੇ ਜਾ ਕੇ ਮੁੱਕਣੀ ਆ, ਕਿਉਂਕਿ ਸਮਝੌਤਾ ਤਾਂ ਜੋ ਐਮਐਸਡੀ ਫਿਲਮ ਬਾਰੇ ਹੋਇਆ ਤੇ ਉਦੋਂ ਪਹਿਲਾਂ ਜੋ ਹੋਇਆ, ਉਹ ਕਿਸੇ ਨੂੰ ਵੀ ਭੁੱਲਿਆ। ਮੈਨੂੰ ਲੱਗਦਾ ਨਵਜੋਤ ਸਿੰਘ ਸਿੱਧੂ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਈਵਨ ਮਨਪ੍ਰੀਤ ਸਿੰਘ ਬਾਦਲ, ਈਵਨ ਕੁਲਜੀਤ ਸਿੰਘ ਨਾਗਰਾ, ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਨੇ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਸੀ ਵੀ ਇਹ ਬੇਅਦਬੀਆਂ ਦੀ ਸਾਨੂੰ ਜਿਹੜੀ ਆ ਇਹਦਾ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ। ਔਰ ਉਹਦੇ ਤੋਂ ਬਾਅਦ ਵੀ ਔਰ ਉਹਦੇ ਤੋਂ ਪਹਿਲਾਂ ਵੀ ਜਦੋਂ ਵੀ ਸੀਐਲਪੀ ਦੀ ਕਿਤੇ ਮੀਟਿੰਗ ਹੁੰਦੀ ਸੀ, ਈਵਨ ਕਿ ਉਦੋਂ ਦੇ ਸਾਡੇ ਜਿਹੜੇ ਪ੍ਰਧਾਨ ਸੀ ਸੁਨੀਲ ਜਾਖੜ, ਉਹਨਾਂ ਨੇ ਇੱਕ ਮੀਟਿੰਗ ਦੇ ਵਿੱਚ ਆਪਣਾ ਅਸਤੀਫਾ ਤੱਕ ਆਫਰ ਕਰ ਦਿੱਤਾ ਸੀ ਕਿ ਜੇ ਤੁਸੀਂ ਇਹਦੇ ਤੇ ਕੰਮ ਨਹੀਂ ਕਰਨਾ ਤੇ ਫਿਰ ਮੈਂ ਆਪਣਾ ਜਿਹੜਾ ਅਸਤੀਫਾ ਦੇ ਦਿੰਦਾ। ਔਰ ਉਹਦੇ ਵਿੱਚ ਵੀ ਜਦੋਂ ਇਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ, ਔਰ ਮੈਂ ਉਹਦੇ ਵਿੱਚ ਖਾਸ ਕਰਕੇ ਸੀਐਮ ਸਾਹਿਬ ਨੂੰ ਚਿੱਠੀ ਲਿਖੀ ਸੀ ਵੀ ਇਹ ਜਿਹੜਾ ਕੇਸ ਆ ਇਹ ਬਾਹਰ ਟਰਾਂਸਫਰ, ਔਰ ਜੇ ਕਿਸੇ ਨੂੰ ਉਹਦੀ ਕਾਪੀ ਚਾਹੀਦੀ ਹੋਵੇ ਉਹ ਵੀ ਮੈਂ ਤੁਹਾਨੂੰ ਜਿਹੜੀ ਆ ਉਹ ਦੇ ਦੂੰਗਾ ਆ ਉਹਦੀ ਕਾਪੀ ਵੀ, ਕਿਉਂਕਿ ਮੈਂ ਨਾਰਮਲੀ ਕੀ ਹੁੰਦਾ ਕਿ ਮੈਂ ਲਗਭਗ ਨਾ ਇਹਨੂੰ ਡਾਕੂਮੈਂਟਡ ਕਰ ਲੈਂਦਾ ਹੁੰਦਾ। ਇਸ ਕਰਕੇ ਕਰ ਲੈਂਦਾ, ਮੇਰੇ ਆਪਣੇ ਲਈ ਵੀ ਇਹ ਚੰਗੀ ਹੁੰਦੀ ਆ ਵੀ ਤਾਂ ਕਿ ਮੈਂ ਵੀ ਨਾ ਝੂਠ ਬੋਲਾਂ, ਇਹ ਰਿਕਾਰਡ ਦਾ ਹਿੱਸਾ ਬਣ ਜਾਵੇ, ਤਾਂ ਕਿ ਇਹਦੀ ਕੰਸਿਸਟੈਂਸੀ ਵੀ ਜਿਹੜੀ ਉਹ ਬਣੀ ਰਵੇ। ਲੇਕਿਨ ਉਹ ਜਿਹੜਾ ਕੇਸ ਆ ਉਹ ਫਿਰ ਟਰਾਂਸਫਰ ਨਹੀਂ ਹੋਇਆ ਸੀ, ਔਰ ਲੇਟਰ ਔਨ ਉਸ ਕੇਸ ਦੇ ਵਿੱਚ ਹੀ ਜਿਹੜੀ ਆ ਪੰਜਾਬ ਦੇ ਵਿੱਚ ਸਜ਼ਾ ਹੋਈ ਸੀ। ਉਹ ਬਾਅਦ ਵਿੱਚ ਚਲੋ ਉਹਦੀ ਸਟੇ ਹੋ ਗਿਆ ਜਾਂ ਉਹ ਅਲੱਗ ਗੱਲ ਆ। ਤੇ ਜਦੋਂ ਜਦੋਂ ਵੀ ਔਰ ਖਾਸ ਕਰਕੇ ਜਦੋਂ ਵਿਧਾਇਕਾਂ ਦਾ ਪ੍ਰੈਸ਼ਰ ਹੁੰਦਾ ਸੀ, ਜਦੋਂ ਸਾਰਾ ਕੁਝ ਹੁੰਦਾ ਸੀ, ਤੇ ਸੀਐਮ ਸਾਹਿਬ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ, ਇਸ ਗੱਲ ਲਈ ਉਹਨਾਂ ਦੇ ਕਈ ਵਾਰੀ ਤਰੇੜੀਆਂ ਵੀ ਆ ਜਾਂਦੀਆਂ ਸੀ ਵੀ ਹੁਣ ਮੈਂ ਕਰਾਂ ਕੀ। ਤੇ ਹੌਲੀ ਹੌਲੀ ਸਾਨੂੰ ਇਹ ਮਹਿਸੂਸ ਹੋਣ ਲੱਗਿਆ, ਸੱਚੀ ਗੱਲ ਹੈ, ਕਿ ਇਹ ਕੈਪਟਨ ਅਮਰਿੰਦਰ ਸਿੰਘ ਸੌਫਟ ਪੈਡਲਿੰਗ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੱਤੀ। ਔਰ ਸੌਫਟ ਪੈਡਲਿੰਗ ਕਿਉਂ ਸ਼ੁਰੂ ਕਰ ਦਿੱਤੀ? ਕਿਉਂਕਿ ਬਾਦਲ ਪਰਿਵਾਰ ਤੇ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਦਾ ਸਮਝੌਤਾ ਹੋ ਗਿਆ ਸੀ ਤੇ ਉਹ ਇਸ ਕਰਕੇ ਉਧਰ ਨੂੰ ਨਹੀਂ ਚੱਲਦੇ ਸੀ ਵੀ ਅਲਟੀਮੇਟਲੀ ਜੇ ਇਹ ਇਨਵੈਸਟੀਗੇਸ਼ਨ ਅੱਗੇ ਵਧੀ ਤਾਂ ਫਿਰ ਅਲਟੀਮੇਟਲੀ ਇਹ ਗੱਲ ਬਾਦਲ ਪਰਿਵਾਰ ਤੇ ਜਾ ਕੇ ਮੁੱਕਣੀ ਆ, ਕਿਉਂਕਿ ਸਮਝੌਤਾ ਤਾਂ ਜੋ ਐਮਐਸਡੀ ਫਿਲਮ ਬਾਰੇ ਹੋਇਆ ਤੇ ਉਦੋਂ ਪਹਿਲਾਂ ਜੋ ਹੋਇਆ ਉਹ ਕਿਸੇ ਨੂੰ ਵੀ ਭੁੱਲਿਆ ਨਹੀਂ ਹੈ, ਕਿਸੇ ਦੇ ਅੱਖੋਂ ਓਹਲੇ ਨਹੀਂ ਹੈ। ਤੇ ਉਹ ਸਾਰਾ ਕੁਝ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਹੌਲੀ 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 ਕੀਤਾ ਔਰ ਸਬਸੀਕੁਐਂਟਲੀ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਚੀਫ ਮਿਨਿਸਟਰ ਦੇ ਅਹੁਦੇ ਤੋਂ ਅਸੀਂ ਲੱਤ ਲਾ ਕੇ ਲਾਹਿਆ। ਉਹਦੇ ਵਿੱਚ ਬਹੁਤ ਬੰਦਿਆਂ ਦਾ ਰੋਲ ਹੈ, ਕਿਉਂਕਿ ਕਈ ਕਹਿੰਦੇ ਆ ਕਿ ਹਾਂ ਬਈ ਇਹ ਪਤਾ ਨਹੀਂ ਕਿਹੜਾ ਧੜਾ ਸੀ। ਮੈਂ ਤਾਂ ਉੱਥੇ ਇੱਕ ਗੱਲ ਕਹਿ ਦਿੱਤੀ ਕਿ ਅਲਟੀਮੇਟਲੀ ਤਾਂ ਚੀਫ ਮਿਨਿਸਟਰ ਹੁੰਦਾ, ਕਿਉਂਕਿ ਚੀਫ ਮਿਨਿਸਟਰ ਹੋਮ ਮਿਨਿਸਟਰ ਵੀ ਹੁੰਦਾ। ਔਰ ਉਹਦੇ ਤੋਂ ਬਾਅਦ ਜਿਹੜੀ ਸੌ ਦਿਨ ਦੀ ਸਰਕਾਰ ਸੀ, ਜਿਹੜੀ ਚੰਨੀ ਦੀ ਸਰਕਾਰ ਸੀ, ਉਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੀ ਔਨ ਰਿਕਾਰਡ ਜਿਹੜੀ ਸਟੇਟਮੈਂਟ ਆ ਕਿ ਜਿਹੜੀ ਖਾਸ ਕਰਕੇ ਜਿਹੜੀ ਆ ਜਿਹੜਾ ਦੂਸਰਾ ਸੀਗਾ ਮੌੜ ਬਲਾਸਟ, ਇਹਦੀ ਜਿਹੜੀ ਜਾਂਚ ਆ ਉਹ ਕੈਪਟਨ ਅਮਰਿੰਦਰ ਸਿੰਘ ਨੇ ਰੋਕੀ ਸੀ। ਹੁਣ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਦੱਸ ਸਕਦੇ ਆ ਵੀ ਉਹ ਕਿਹਦੇ ਕਹੇ ਤੇ ਰੁਕੀ ਸੀ, ਉਹ ਕੌਣ ਸੀ ਉਹਦੇ ਪਿਛਲੇ ਪਾਸੇ। ਇਹ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਔਨ ਰਿਕਾਰਡ ਇਹ ਗੱਲ ਕਹੀ ਆ ਔਰ ਉਹ ਹੋਰ ਵੀ ਕੁਝ ਦੱਸ ਸਕਦੇ ਆ, ਮੈਂ ਨਹੀਂ ਕਹਿੰਦਾ ਵੀ, ਕਿਉਂਕਿ ਉਹ ਇੱਕ ਉਹ ਵੀ ਇੱਕ ਮਿਨਿਸਟਰ ਇਹੋ ਜਿਹਾ ਸੀ ਵੀ ਜਿਹੜਾ ਹਮੇਸ਼ਾ ਬੇਅਦਬੀਆਂ ਦੇ ਉੱਤੇ ਆਪਣੀ ਗੱਲ ਜਿਹੜੀ ਉਹ ਰੱਖਦੇ ਸੀ। ਤੇ ਸੌ ਦਿਨਾਂ ਦੇ ਵਿੱਚ ਮੇਰਾ ਖਿਆਲ ਹੈ ਕਿ ਜਿਹੜੀ ਐਸਆਈਟੀ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਤੇ ਦਸੰਬਰ ਦੇ ਵਿੱਚ ਸੁਨਾਰੀਆ ਜੇਲ੍ਹ ਵੀ ਪਹੁੰਚੀ ਬਾਬਾ ਰਾਮ ਰਹੀਮ ਨੂੰ ਇਨਵੈਸਟੀਗੇਟ ਕਰਨ ਲਈ, ਔਰ ਉਹਦੇ ਤੋਂ ਬਾਅਦ ਸਪਲੀਮੈਂਟ ਚਲਾਨ ਵੀ ਜਿਹੜਾ ਜਨਵਰੀ 'ਚ ਪੇਸ਼ ਕੀਤਾ ਤੇ ਦੋ ਮਾਰਚ ਨੂੰ ਜਿਹੜੀ ਆ ਉਹ ਸੌ ਦਿਨ ਦੇ ਵਿੱਚ ਅਸੀਂ ਇਹ ਕੋਸ਼ਿਸ਼ ਕੀਤੀ ਕਿ ਹਾਂ ਬਈ ਇਹਦੇ ਵਿੱਚ ਅਲਟੀਮੇਟਲੀ ਨਤੀਜਾ ਤੇ ਇਹ ਇਹ ਰਿਕਾਰਡ ਦਾ ਹਿੱਸਾ ਆ, ਕੋਈ ਇਹਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈ ਵੀ ਜਿਹੜੀ ਰਿਕਾਰਡ ਦਾ ਹਿੱਸਾ ਨਾ ਹੋਵੇ। ਤੇ ਉਹਦੇ ਤੋਂ ਅੱਗੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਗਈ ਤੇ ਜਿਹੜੀ ਦੋ ਹਜ਼ਾਰ ਬਾਈ ਮਈ ਦੇ ਵਿੱਚ ਉਹਨਾਂ ਨੂੰ ਫਾਈਲ ਜਿਹੜੀ ਆ, ਇਹ ਤੁਸੀਂ ਵੀ ਚੈੱਕ ਕਰ ਸਕਦੇ ਹੋ, ਦੋ ਹਜ਼ਾਰ ਬਾਈ ਮਈ ਦੇ ਵਿੱਚ ਉਹਨਾਂ ਨੂੰ ਇਹ ਫਾਈਲ ਮਿਲੀ ਆ ਵੀ ਜਿਹਦੇ ਤੇ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਬਾਬਾ ਰਾਮ ਰਹੀਮ ਦੇ ਖਿਲਾਫ ਉਹਨਾਂ ਨੇ ਮੰਗੀ ਆ। ਤੇ ਨਵੰਬਰ ਦਸੰਬਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੇਸ਼ ਦੇ ਗ੍ਰਹਿ ਮਿਨਿਸਟਰ ਗ੍ਰਹਿ ਮੰਤਰੀ ਨੂੰ ਮਿਲਦੇ ਆ। ਉਹਦੇ ਤੋਂ ਬਾਅਦ ਦੋ ਸਵਾ ਦੋ ਸਾਲ ਤੱਕ ਕਿਸੇ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦਿੱਤੀ, ਕਿਸੇ ਨੇ ਵੀ। ਮੈਂ ਲਗਭਗ ਹਰ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਸਵਾਲ ਕੀਤਾ, ਲੇਕਿਨ ਮੋਹਰਿਓਂ ਕਿਸੇ ਦਾ ਕੋਈ ਜਵਾਬ ਨਹੀਂ ਆਇਆ। ਲੇਕਿਨ ਪਿਛਲੇ ਨਵੰਬਰ ਦੇ ਵਿੱਚ, ਜਿਹੜਾ ਨਵੰਬਰ ਦਸੰਬਰ ਦੇ ਵਿੱਚ ਸੈਸ਼ਨ ਹੋਇਆ, ਉਦੋਂ ਸੀਐਮ ਸਾਹਿਬ ਨੇ ਉੱਠ ਕੇ ਕਿਹਾ ਵੀ ਹਾਂ ਬਈ ਇਹ ਜਿਹੜੀ ਅਸੀਂ ਸੈਂਕਸ਼ਨ ਦੇ ਦਿੱਤੀ ਆ, ਪਰ ਅੱਜ ਉਹਦੇ ਤੋਂ ਵੀ ਸੱਤ ਅੱਠ ਮਹੀਨੇ ਬਾਅਦ ਮੈਨੂੰ ਨਹੀਂ ਲੱਗਦਾ ਕਿਤੇ ਇਨਵੈਸਟੀਗੇਸ਼ਨ ਤੁਰੀ ਹੋਵੇ, ਮੈਨੂੰ ਨਹੀਂ ਲੱਗਦਾ ਕਿਤੇ ਵੀ ਕੁਝ ਹੋਇਆ। ਅੱਛਾ, ਉਹਦੇ ਤੋਂ ਹੋਇਆ ਕੀ ਆ, ਰਾਦਰ ਕਿ ਅਸੀਂ ਜੋ ਕੀਤਾ ਸੀ ਉਹ ਸਾਰਾ ਉਲਟਾ ਹੋਇਆ। ਪੰਜਾਬ ਚੋਂ ਕੇਸ ਬਾਹਰ ਟਰਾਂਸਫਰ ਹੋਏ ਔਰ ਉਹਦੇ ਨਾਲ ਨਾਲ ਮੁਕੱਦਮਾ ਚਲਾਉਣ ਦੀ ਪ੍ਰਵਾਨਗੀ ਵੀ ਰੁਕੀ ਤੇ ਅੱਗੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੈ। ਤੇ ਇੱਕ ਆ ਹੁਣ ਜਿਹੜਾ ਬਿੱਲ ਜਿਹੜਾ ਲਿਆਂਦਾ, ਉਹ ਬਿੱਲ ਜਿਹੜਾ ਉਹ ਬਿਲਕੁਲ ਅੱਖਾਂ 'ਚ ਘੱਟਾ ਪਾਉਣ ਵਾਲਾ, ਇਹਦੇ ਵਿੱਚ ਰੈਟਰੋਸਪੈਕਟਿਵ ਇਫੈਕਟ ਤਾਂ ਹੋ ਨਹੀਂ ਸਕਦਾ। ਅਸੀਂ ਤਾਂ ਉਹਨਾਂ ਬੇਅਦਬੀਆਂ ਦੀ ਦਾ ਇਨਸਾਫ ਜਿਹੜਾ ਮੰਗਦੇ ਆ, ਔਰ ਲੇਕਿਨ ਇਹਨਾਂ ਦੇ ਜਿਹੜੇ ਹੁਣ ਮਿਨਿਸਟਰਸ ਆ, ਜਿਹੜੇ ਅਮਨ ਅਰੋੜਾ ਜੀ ਪ੍ਰਧਾਨ ਸਾਹਿਬ ਵੀ ਆ, ਇਹਨਾਂ ਦੀ ਇੱਕ ਸਟੇਟਮੈਂਟ ਮੈਂ ਤੁਹਾਡੇ ਨਾਲ ਸਾਂਝੀ ਕਰਨਾ। ਇੱਕ ਸਟੇਟਮੈਂਟ ਇਹਨਾਂ ਦੀ ਅਰੋੜਾ ਸਾਹਿਬ ਦੀ ਜਰਾ ਸਾਂਝੀ ਕਰਿਓ ਮਾੜੀ ਜੀ।
ਤਿੰਨ ਮਹੀਨਿਆਂ ਦੇ ਵਿੱਚ ਵਿੱਚ ਚਾਹੇ ਉਸੇ ਸਿੱਟ ਨੂੰ ਔਰ ਚਾਹੇ ਹੋਰ ਜੋ ਜੋ ਮੈਟਰ ਜਿਸ ਤਰ੍ਹਾਂ ਠੀਕ ਸਮਝਦੇ ਨੇ, ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਸ ਨੂੰ ਖਤਮ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਵੋਟਾਂ ਦੀ ਪੋਲਰਾਈਜੇਸ਼ਨ ਵਾਸਤੇ ਮੈਂ ਸਿੱਧੂ ਸਾਹਿਬ ਦੀ ਗੱਲ ਨਾਲ ਸਹਿਮਤ ਹਾਂ ਕਿ ਇਹ ਸਾਰਾ ਕੁਝ ਉਦੋਂ ਹੁੰਦਾ ਜਦੋਂ ਵੋਟਾਂ ਦੀ ਪੋਲਰਾਈਜੇਸ਼ਨ ਹੁੰਦੀ ਹੈ। ਅੱਜ ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਪਰ ਜੇ ਕਿਤੇ ਜੇ ਕਿਤੇ ਦੋ ਹਜ਼ਾਰ ਸੱਤ ਦੇ ਵਿੱਚ ਇਸੇ ਡੇਰੇ ਸਰਸੇ ਨੇ ਕਾਂਗਰਸ ਦੀ ਮਦਦ ਨਾ ਕੀਤੀ ਹੁੰਦੀ ਤੇ ਨਾ ਅਕਾਲੀ ਦਲ ਦੀ ਸਰਕਾਰ ਬਣੀ ਹੁੰਦੀ ਤੇ ਹੁਣ ਤੱਕ ਇਹ ਸਾਰਾ ਕੁਝ ਨਾ ਹੁੰਦਾ। ਸੋ ਮੇਰੀ ਤੁਹਾਨੂੰ ਬੇਨਤੀ ਇੰਨੀ ਹੈ ਕਿ ਤਿੰਨਾਂ ਮਹੀਨਿਆਂ ਦੇ ਵਿੱਚ ਇਸ ਸਾਰੇ ਇਸ਼ੂ ਨੂੰ ਖਤਮ ਕਰੋ। ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਨੂੰ ਹੋਰ ਲੰਬਾ ਨਹੀਂ ਲਟਕਾਇਆ ਜਾ ਸਕਦਾ ਹੈਗਾ। ਲੋਕਾਂ ਦੀਆਂ ਭਾਵਨਾਵਾਂ ਨੇ ਜਿਹੜੀਆਂ ਨਾਲ ਜੁੜੀਆਂ ਨੇ, ਔਰ ਜੇ ਤਾਂ ਇਨਸਾਫ ਦੇਣਾ ਫਿਰ ਤਾਂ ਤਰੀਕਾ ਇਹੀ ਹੈ, ਵਾਪਸ ਲਓ ਔਰ ਸਿੱਟ ਨੂੰ ਦਿਓ। ਤਿੰਨ ਮਹੀਨਿਆਂ ਦੇ ਵਿੱਚ ਜਦੋਂ ਇੰਡਿਕਟ ਕਰੋ ਜਾਂ ਐਕੁਇਟ ਕਰੋ। ਕੱਲੇ ਇੱਧਰਲੇ ਭਾਸ਼ਣ ਦੇ ਕੇ, ਲੱਛੇਦਾਰ ਭਾਸ਼ਣ ਦੇ ਕੇ ਕੁਝ ਨਹੀਂ ਚੱਲਣਾ। ਮੈਂ ਤੁਹਾਡੇ ਸਾਰੀ ਦੀ ਭਾਵਨਾ ਨਾਲ ਸਹਿਮਤ ਹਾਂ। ਜਦੋਂ ਸਰਕਾਰ ਇੱਥੇ ਬੈਠੀ ਹੈ ਔਰ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਜੇ ਇਹ ਕਰ ਲਿਆ ਤੁਸੀਂ ਤਾਂ ਠੀਕ ਹੈ, ਨਹੀਂ ਤਿੰਨਾਂ ਮਹੀਨਿਆਂ ਬਾਅਦ ਫੇਰ ਕੋਈ ਨਾ ਕੋਈ ਇਲੈਕਸ਼ਨ ਹੋ ਜਾਣੀ ਹੈ, ਫੇਰ ਵੋਟਾਂ ਦਾ ਚੱਕਰ ਪੈ ਜਾਣਾ। ਔਰ ਇਹ ਹੁੰਦਾ ਸਾਰਾ ਕੁਝ ਉਦੋਂ ਹੈ, ਇਹ ਹੁੰਦਾ ਸਾਰਾ ਕੁਝ ਉਦੋਂ ਹੈ ਜਦੋਂ ਵੋਟਾਂ ਨੇ ਜਿਹੜੀਆਂ ਉਹ ਗਵਰਨੈਂਸ ਦੇ ਭਾਰੂ ਹੋ ਜਾਂਦੀਆਂ ਨੇ। ਜੇ ਟ੍ਰਾਂਸਪੇਰੈਂਟ ਤਰੀਕੇ ਦੇ ਨਾਲ, ਇਮਾਨਦਾਰ ਤਰੀਕੇ ਦੇ ਨਾਲ ਲੋਕਾਂ ਦੇ ਕੰਮ ਕਰੀਏ ਤੇ ਨਾ ਕਿਸੇ ਡੇਰੇ ਤੇ ਜਾਣ ਦੀ ਲੋੜ ਹੈ ਵੋਟਾਂ ਮੰਗਣ ਦੇ ਲਈ ਔਰ ਨਾ ਹੀ ਕਿਸੇ ਧਰਮ ਨੂੰ ਮਿਸਯੂਜ਼ ਕਰਨ ਦੀ ਲੋੜ ਹੈ। ਸੋ ਮੇਰੀ ਬੇਨਤੀ ਤੁਹਾਡੇ ਰਾਹੀਂ ਸਾਰਿਆਂ ਦੇ ਚਰਨਾਂ 'ਚ ਇਹ ਹੈ ਕਿ ਵਿਦਇਨ ਥ੍ਰੀ ਮੰਥਸ ਸਰਕਾਰ ਅੱਜ ਫੈਸਲਾ ਕਰੇ ਕਿ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਦੋਸ਼ੀਆਂ ਨੂੰ ਵੱਡੀ ਤੋਂ ਵੱਡੀ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਮੁੜ ਕੇ ਕੋਈ ਅਜਿਹੀ ਬੇਅਦਬੀ ਕਰਨ ਬਾਰੇ ਸੋਚ ਵੀ ਨਾ ਸਕੇ, ਤੇ ਜੇ ਉਹਦੇ ਦਿਲ ਦੇ ਵਿੱਚ ਖਿਆਲ ਆਵੇ ਤੇ ਉੱਪਰ ਤੋਂ ਥੱਲੇ ਤੱਕ ਭਾਂਬੜ ਨਿਕਲ ਜਾਣ ਉਹਦੇ ਸਰੀਰ ਦੇ ਵਿੱਚੋਂ, ਅਜਿਹੀ ਸਖਤ ਸਜ਼ਾ ਮਿਲਣੀ ਚਾਹੀਦੀ। ਬਹੁਤ ਬਹੁਤ ਧੰਨਵਾਦ ਜੀ, thank you.
ਇਹ ਦੋ ਹਜ਼ਾਰ ਅਠਾਰਾਂ ਦਾ ਜੀ।
ਇਹ ਦੋ ਹਜ਼ਾਰ ਅਠਾਰਾਂ ਉੱਨੀ ਦਾ।
ਮੈਨੂੰ ਮੈਂ ਹਰਪਾਲ ਸਿੰਘ ਚੀਮਾ ਦੀ ਵੀ ਸੁਣਾਈ ਦਿਓ, ਫਿਰ ਮੈਂ ਇਕੱਠਿਆਂ ਦੀ ਇਹਨਾਂ ਦੀ ਸੁਣਾਉਣਾ ਵੀ ਕੀ ਇਹ ਹੈਗੇ ਆ।